ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਬਣਾਵਾਂਗੇ ਵਿਆਹਾਂ ਸ਼ਾਦੀਆਂ ਵਿੱਚ ਬਣਨ ਵਾਲੇ ਮੋਟੀ ਬੂੰਦੀ ਦੇ ਲੱਡੂ। ਚਲਿਏ ਸ਼ੁਰੂ ਕਰਦੇ ਹਾਂ ਮੋਟੀ ਬੂੰਦੀ ਦੇ ਲੱਡੂ ਬਣਾਉਣੇ। ਇੱਥੇ ਅਸੀਂ ਦੋ ਕੌਲੀਆਂ ਜਿਹੜੀਆਂ ਬੇਸਣ ਦੀਆਂ ਛਾਣ ਕੇ ਲਈਆਂ ਆ ਤੇ ਇੱਕ ਕੌਲੀ ਜਿਹੜੀ ਅਸੀਂ ਚੀਨੀ ਦੀ ਲਈ ਆ। ਤੁਸੀਂ ਜਿਹੜੀ ਸਾਰੀ ਮੈਜ਼ਰਮੈਂਟ ਆ ਇੱਕ ਕੌਲੀ ਦੇ ਨਾਲ ਕਰ ਲੈਣੀ ਹੈ ਤੇ ਬਰਾਬਰ ਨਾਪ ਕੇ ਸਾਰਾ ਕੁਝ ਲੈ ਲੈਣਾ ਹੈ। ਸਭ ਤੋਂ ਪਹਿਲਾਂ ਅਸੀਂ ਜਿਹੜੀ ਇਹ ਚਾਸ਼ਨੀ ਤਿਆਰ ਕਰ ਲੈਂਦੇ ਹਾਂ। ਉਹਦੇ ਲਈ ਅਸੀਂ ਇੱਕ ਬਰਤਨ ਦੇ ਵਿੱਚ ਜਿਹੜੀ ਇੱਕ ਕੌਲੀ ਆ ਉਹ ਚੀਨੀ ਦੀ ਪਾ ਦੇਣੀ ਆ ਤੇ ਇਹਦੇ ਵਿੱਚ ਅਸੀਂ ਜਿਹੜੀ ਅੱਧੀ ਕੌਲੀ ਆ ਉਹ ਪਾਣੀ ਦੀ ਪਾ ਦੇਣੀ ਆ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਚਾਰ ਜਿਹੜੀਆਂ ਇਲਾਇਚੀਆਂ ਆ, ਇਹਨਾਂ ਨੂੰ ਅਸੀਂ ਕੁੱਟ ਕੇ ਰੱਖਿਆ ਹੋਇਆ ਸੀ, ਉਹ ਪਾ ਦੇਵਾਂਗੇ ਅਤੇ ਇਸ ਨੂੰ ਅਸੀਂ ਜਿਹੜਾ ਆ ਹੁਣ ਗਰਮ ਕਰ ਲਵਾਂਗੇ। ਅਸੀਂ ਇੱਥੇ ਚਾਸ਼ਨੀ ਜਿਹੜੀ ਇੱਕ ਤਾਰ ਦੋ ਤਾਰ ਦੀ ਬਿਲਕੁਲ ਵੀ ਨਹੀਂ ਬਣਾਉਣੀ ਹੈਗੀ। ਅਸੀਂ ਜਿਹੜੀ ਸਾਡੀ ਚੀਨੀ ਉਸ ਨੂੰ ਸਿਰਫ ਮੈਲਟ ਹੀ ਕਰਨਾ ਹੈ ਤੇ ਜਦੋਂ ਇਹ ਹਲਕੀ ਜਿਹੀ ਚਿਪਚਿਪੀ ਹੋ ਗਈ ਤਾਂ ਅਸੀਂ ਇਸ ਨੂੰ ਬੰਦ ਕਰ ਦੇਵਾਂਗੇ। ਚਾਸ਼ਨੀ ਸਾਡੀ ਵਿੱਚ ਜਿਹੜੀ ਆ ਇੱਕ ਦੋ ਉਬਾਲ ਆ ਗਏ ਹੈ ਤੇ ਹੁਣ ਅਸੀਂ ਚੈੱਕ ਕਰ ਲਵਾਂਗੇ ਕਿ ਇਹ ਚਿਪਚਿਪੀ ਹੋ ਗਈ ਹੈ ਕਿ ਨਹੀਂ। ਸਾਡੀ ਚਾਸ਼ਨੀ ਬਿਲਕੁਲ ਬਣ ਕੇ ਤਿਆਰ ਹੋ ਗਈ ਹੈ ਤੇ ਹੁਣ ਅਸੀਂ ਗੈਸ ਦੀ ਫਲੇਮ ਬੰਦ ਕਰ ਦੇਵਾਂਗੇ। ਦੂਸਰੀ ਤਰਫ ਅਸੀਂ ਜਿਹੜਾ ਇੱਕ ਬਰਤਨ ਦੇ ਵਿੱਚ ਦੋ ਕੌਲੀਆਂ ਜਿਹੜੀਆਂ ਆ ਉਹ ਬੇਸਣ ਦੀਆਂ ਪਾ ਲਈਆਂ ਤੇ ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਪਾਣੀ ਪਾ ਕੇ ਇੱਕ ਘੋਲ ਦੀ ਤਰ੍ਹਾਂ ਤਿਆਰ ਕਰ ਲੈਂਦੇ ਹਾਂ। ਅਸੀਂ ਸਾਰਾ ਪਾਣੀ ਇੱਕੋ ਵਾਰੀ ਨਹੀਂ ਪਾਉਣਾ ਹੈ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਅਸੀਂ ਘੋਲ ਜਿਹੜਾ ਉਹ ਤਿਆਰ ਕਰ ਲੈਣਾ ਹੈ। ਅਸੀਂ ਘੋਲ ਜਿਹੜਾ ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਗਾੜਾ ਰੱਖਣਾ ਹੈ। ਸਾਡਾ ਜਿਹੜਾ ਬੇਸਣ ਦਾ ਘੋਲ ਆ ਉਹ ਚੰਗੀ ਤਰ੍ਹਾਂ ਦੇ ਨਾਲ ਤਿਆਰ ਹੋ ਗਿਆ ਆ ਤੇ ਹੁਣ ਅਸੀਂ ਜਿਹੜਾ ਆ ਇਸ ਨੂੰ ਦੋ ਕੌਲੀਆਂ ਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਕੱਢ ਲੈਂਦੇ ਹਾਂ। ਅਸੀਂ ਇੱਥੇ ਇੱਕ ਕੌਲੀ ਦੇ ਵਿੱਚ ਜਿਹੜਾ ਆ ਹਲਕਾ ਪੀਲਾ ਕਲਰ ਜਿਹੜਾ ਹੁੰਦਾ ਆ ਉਹ ਪਾ ਦੇਵਾਂਗੇ ਤੇ ਦੂਸਰੀ ਕੌਲੀ ਦੇ ਵਿੱਚ ਜਿਹੜਾ ਆ ਲਾਲ ਕਲਰ ਪਾ ਦੇਵਾਂਗੇ ਅਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਵਾਂਗੇ ਤਾਂ ਜੋ ਸਾਡੀ ਜਿਹੜੀ ਬੂੰਦੀ ਆ ਉਹ ਰੰਗ ਬਿਰੰਗੀ ਬਣੇ। ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕੀਤਾ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਚਲਿਏ ਸ਼ੁਰੂ ਕਰਦੇ ਹਾਂ ਅਸੀਂ ਬੂੰਦੀ ਬਣਾਉਣਾ। ਬੂੰਦੀ ਬਣਾਉਣ ਦੇ ਲਈ ਅਸੀਂ ਇੱਕ ਕੜਾਹੀ ਦੇ ਵਿੱਚ ਤੇਲ ਨੂੰ ਜਿਹੜਾ ਚੰਗੀ ਤਰ੍ਹਾਂ ਦੇ ਨਾਲ ਗਰਮ ਕਰ ਲਿਆ ਤੇ ਹੁਣ ਅਸੀਂ ਜਿਸ ਦੇ ਨਾਲ ਪਕੌੜੇ ਤਲਦੇ ਹੁੰਦੇ ਆ ਉਹ ਕੜਛੀ ਦੇ ਨਾਲ ਜਿਹੜਾ ਹੈ ਅਸੀਂ ਬੂੰਦੀ ਬਣਾਉਣੀ ਸਟਾਰਟ ਕਰ ਲੈਂਦੇ ਹਾਂ। ਜੇਕਰ ਤੁਹਾਡੇ ਘਰ ਇਹ ਜਿਹੜੀ ਕੜਛੀ ਆ ਨਾ ਹੋਵੇ ਤਾਂ ਤੁਸੀਂ ਜਿਹੜਾ ਕੱਦੂਕਸ ਆ ਉਹਦੇ ਨਾਲ ਵੀ ਬੂੰਦੀ ਬਣਾ ਸਕਦੇ ਆ। ਚਲਿਏ ਬੂੰਦੀ ਜਿਹੜੀ ਹੈ ਬਣਾਉਣੀ ਸ਼ੁਰੂ ਕਰ ਦਿੰਦੇ ਆ। ਅਸੀਂ ਇੱਥੇ ਇੱਕ ਕੜਛੀ ਜਿਹੜੀ ਬੇਸਣ ਦੇ ਘੋਲ ਦੀ ਆ ਭਰ ਕੇ ਕੜਛੀ ਦੇ ਉੱਪਰ ਜਿਹੜੀ ਪਾ ਦੇਵਾਂਗੇ। ਅਸੀਂ ਇੱਥੇ ਕੜਛੀ ਨੂੰ ਬਿਲਕੁਲ ਵੀ ਹਿਲਾਉਣਾ ਨਹੀਂ ਹੈਗਾ, ਇੱਕੋ ਹੀ ਜਗ੍ਹਾ ਦੇ ਉੱਤੇ ਰੱਖਣਾ ਹੈ। ਤੁਸੀਂ ਦੇਖ ਸਕਦੇ ਆ ਕਿ ਸਾਡੀ ਬੂੰਦੀ ਦਾ ਇੱਕ ਇੱਕ ਦਾਣਾ ਜਿਹੜਾ ਹੈ ਉਹ ਕੱਲਾ ਕੱਲਾ ਬਣ ਕੇ ਤਿਆਰ ਹੋਇਆ ਹੈ। ਅਸੀਂ ਬੂੰਦੀ ਨੂੰ ਹਲਕਾ ਜਿਹਾ ਗੋਲਡਨ ਬਰਾਊਨ ਜਿਹੜਾ ਆ ਕਰ ਲੈਣਾ ਆ। ਸਾਡੀ ਬੂੰਦੀ ਜਿਹੜੀ ਚੰਗੀ ਤਰ੍ਹਾਂ ਦੇ ਨਾਲ ਪੱਕ ਗਈ ਆ ਤੇ ਹੁਣ ਅਸੀਂ ਇਸ ਨੂੰ ਸਾਰੀ ਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਆ। ਸੇਮ ਉਸੇ ਤਰ੍ਹਾਂ ਦੇ ਨਾਲ ਜਿਹੜੀ ਅਸੀਂ ਸਾਡੀ ਬਾਕੀ ਬੂੰਦੀ ਦਾ ਜਿਹੜਾ ਘੋਲ ਆ ਉਸ ਨੂੰ ਵੀ ਇਸੇ ਤਰ੍ਹਾਂ ਪਾ ਕੇ ਬਣਾ ਲੈਂਦੇ ਆ।
ਜਦੋਂ ਵੀ ਤੁਸੀਂ ਜਿਹੜਾ ਬੇਸਣ ਦਾ ਘੋਲ ਆ ਦੁਬਾਰਾ ਬੂੰਦੀ ਬਣਾਉਣ ਲਈ ਪਾਉਣਾ ਆ, ਤਾਂ ਜਿਹੜੀ ਸਾਡੀ ਕੜਛੀ ਆ ਉਸ ਨੂੰ ਚੰਗੀ ਤਰ੍ਹਾਂ ਦੇ ਨਾਲ ਪਹਿਲਾਂ ਧੋ ਕੇ ਦੁਬਾਰਾ ਉਸ ਦੇ ਉੱਪਰ ਪਾਉਣਾ ਆ। ਇਸ ਦੇ ਨਾਲ ਕੀ ਹੈ, ਸਾਡੀ ਜਿਹੜੀ ਬੂੰਦੀ ਆ ਬਿਲਕੁਲ ਵਧੀਆ ਤਿਆਰ ਹੋਊਗੀ। ਸਾਡੀ ਜਿਹੜੀ ਸਾਰੀ ਬੂੰਦੀ ਆ, ਅਸੀਂ ਉਸ ਨੂੰ ਚੰਗੀ ਤਰ੍ਹਾਂ ਦੇ ਨਾਲ ਤਿਆਰ ਕਰ ਲਿਆ। ਤੁਸੀਂ ਦੇਖ ਸਕਦੇ ਆ ਕਿ ਇਹਦਾ ਕਲਰ ਕਿੰਨਾ ਵਧੀਆ ਆਇਆ ਹੈ ਤੇ ਇੱਕ ਇੱਕ ਦਾਣਾ ਜਿਹੜਾ ਆ ਕੱਲਾ ਕੱਲਾ ਬਣ ਕੇ ਤਿਆਰ ਹੋਇਆ ਹੈ। ਹੁਣ ਅਸੀਂ ਜਿਹੜੀ ਬੂੰਦੀ ਤਿਆਰ ਕੀਤੀ ਹੈ, ਉਸ ਨੂੰ ਚਾਸ਼ਨੀ ਦੇ ਵਿੱਚ ਪਾ ਦੇਵਾਂਗੇ। ਅਸੀਂ ਜਿਹੜੀ ਚਾਸ਼ਨੀ ਹੈ ਉਸ ਨੂੰ ਹਲਕਾ ਜਿਹਾ ਗੁਨਗੁਨਾ ਜਿਹੜਾ ਆ ਕਰ ਲਿਆ ਆ ਤੇ ਅਸੀਂ ਸਾਰੀ ਬੂੰਦੀ ਉਸ ਦੇ ਵਿੱਚ ਪਾ ਦੇਵਾਂਗੇ ਅਤੇ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਤੁਸੀਂ ਇੱਥੇ ਜੋ ਵੀ ਡਰਾਈ ਫਰੂਟਸ, ਜੋ ਵੀ ਮਗਜ਼ ਵਗੈਰਾ ਪਾਉਣਾ ਚਾਹੋ ਪਾ ਸਕਦੇ ਆ। ਅਸੀਂ ਇੱਥੇ ਮਗਜ਼ਾਂ ਨੂੰ ਹਲਕਾ ਜਿਹਾ ਰੋਸਟ ਕਰਕੇ ਇਹਦੇ ਵਿੱਚ ਜਿਹੜਾ ਆ ਪਾ ਦਿੰਦੇ ਆ ਅਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਅਸੀਂ ਮਿਲਾ ਲੈਂਦੇ ਆ। ਹਾਲੇ ਸਾਡੀ ਚਾਸ਼ਨੀ ਹਲਕੀ ਜਿਹੀ ਗਰਮ ਆ, ਅਸੀਂ ਇਸ ਨੂੰ ਢੱਕ ਕੇ ਪੰਦਰਾਂ ਮਿੰਟ ਲਈ ਰੱਖ ਦਿੰਦੇ ਹਾਂ। ਪੰਦਰਾਂ ਕੁ ਮਿੰਟ ਬਾਅਦ ਤੁਸੀਂ ਦੇਖ ਸਕਦੇ ਆ ਕਿ ਬੂੰਦੀ ਨੇ ਸਾਰੀ ਚਾਸ਼ਨੀ ਨੂੰ ਆਪਣੇ ਵਿੱਚ ਆਬਜ਼ਰਵ ਕਰ ਲਿਆ ਤੇ ਹੁਣ ਅਸੀਂ ਇਸ ਦੇ ਲੱਡੂ ਜਿਹੜੇ ਆ ਉਹ ਬਣਾ ਲੈਂਦੇ ਆ। ਅਸੀਂ ਹਲਕੇ ਹਲਕੇ ਹੱਥਾਂ ਦੇ ਨਾਲ ਬੂੰਦੀ ਨੂੰ ਦਬਾਉਂਦੇ ਹੋਏ ਜਿਹੜਾ ਆ ਲੱਡੂਆਂ ਦੀ ਸ਼ੇਪ ਦੇ ਲੈਂਦੇ ਆ। ਤੁਸੀਂ ਦੇਖ ਸਕਦੇ ਆ ਕਿ ਸਾਡੇ ਜਿਹੜੇ ਲੱਡੂ ਆ ਬਣ ਕੇ ਬਿਲਕੁਲ ਤਿਆਰ ਹੋ ਗਏ। ਅਸੀਂ ਸਾਰੇ ਲੱਡੂ ਇਸੇ ਤਰ੍ਹਾਂ ਬਣਾ ਕੇ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਆ। ਸਾਡੇ boondi de laddu ਜਿਹੜੇ ਆ ਬਣ ਕੇ ਬਿਲਕੁਲ ਤਿਆਰ ਹੋ ਗਏ ਆ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਲੱਡੂਆਂ ਦੀ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਹੋਰ ਬਹੁਤ ਸਾਰੀਆਂ ਵੀਡੀਓਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅਤੇ ਅੱਜ ਦੀ ਮੇਰੀ ਇਸ ਰੈਸਪੀ ਬਾਰੇ ਤੁਹਾਡੇ ਕੀ ਵਿਚਾਰ ਹਨ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਚਲਿਏ ਮਿਲਦੇ ਹਾਂ ਸਾਰਿਆਂ ਨੂੰ ਹੁਣ ਇੱਕ ਨਵੀਂ ਹੋਰ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।